ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਸੋਚਣ ਵਿਚਾਰਨ ਲਈ ਮਜਬੂਰ ਵੀ ਹੋਵੋਗੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਅੱਜ ਇਕੱਠਾ ਹੀ 6 ਕਿਲੋ ਚਿੱਟਾ ਫੜਨ ਦਾ ਦਾਅਵਾ ਕੀਤਾ ਹੈ ਤੇ ਇਹਦੇ ਨਾਲ ਹੀ ਚਿੱਟਾ ਤਸਕਰਾਂ ਦੀ ਮਦਦ ਕਰਨ ਵਾਲੇ ਇੱਕ ਥਾਣੇਦਾਰ ਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਤੀਜੀ ਖਬਰ ਹੈ ਕਿ ਇੱਕ ਬੜੀ ਤੇਜ਼ ਤਰਾਰ ਬਣਨ ਵਾਲੀ ਲੇਡੀ ਨੂੰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਲੇਡੀ ਪੁਲਿਸ ਇੰਸਪੈਕਟਰ ਨੇ ਫਾਹਾ ਲਿਆ ਹੈ। ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਪਹਿਲੀ ਤੋਂ ਸ਼ੁਰੂ ਕਰੀਏ। ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ 6 ਕਿਲੋ ਇਕੱਠਾ ਹੀ ਚਿੱਟਾ ਫੜਿਆ, ਜਿਹੜਾ ਕਿ ਕਈ ਕਰੋੜਾਂ ਦੀ ਕੀਮਤ ਦਾ ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ। ਹੁਣ ਇੱਥੇ ਬਹੁਤ ਸਾਰੇ ਸਵਾਲ ਵੀ ਨੇ ਤੇ ਬਹੁਤ ਕੁਝ ਸੋਚਣਾ ਵੀ ਬਣਦਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਤੇ ਬੜੇ ਮਹੀਨਿਆਂ ਤੋਂ ਚੱਲ ਰਿਹਾ ਤੇ ਪਰ ਹੋ ਕੀ ਰਿਹਾ? ਸਭ ਤੋਂ ਪਹਿਲਾਂ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਆਪਣੇ ਚੈਨਲ ਨੂੰ ਜੇਕਰ ਅਜੇ ਤੱਕ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਯਾਰ ਕਰ ਲਵੋ ਤੇ ਜਿਹੜਾ ਬੈਲ ਆਈਕਨ, ਘੰਟੀ ਵਾਲਾ ਬਟਨ ਹੈ YouTube ਤੇ, ਉਹਨੂੰ ਵੀ ਨੱਪ ਦਿਓ ਤਾਂ ਕਿ ਵੇਲੇ ਸਿਰ ਤੁਹਾਡੇ ਕੋਲ ਕੀਮਤੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਹੁਣ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਦਾਅਵਾ ਕੀਤਾ ਹੈ, ਉਹ ਆਪਣੇ ਆਪ ਦੇ ਵਿੱਚ ਸਵਾਲ ਵੀ ਖੜੇ ਕਰਦਾ ਹੈ। ਕੁਝ ਲੋਕ ਸਵਾਲ ਕਰ ਰਹੇ ਨੇ ਕਿ ਇੰਨੇ ਮਹੀਨਿਆਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਪਰ ਅਜੇ ਤੱਕ ਨਸ਼ਾ ਤਸਕਰ ਜਾਂ ਨਸ਼ਾ ਵੇਚਣ ਵਾਲਿਆਂ ਤੇ ਦਹਿਸ਼ਤ ਕਿਉਂ ਨਹੀਂ ਬਣ ਸਕੀ? ਬੜੇ ਆਰਾਮ ਨਾਲ ਆਮ ਹੀ ਉਹ ਕਿਉਂ ਵੇਚ ਰਹੇ ਨੇ? ਕੱਲ ਵੀ ਇੱਕ ਮੁੰਡੇ ਦੇ ਓਵਰਡੋਜ਼ ਦੇ ਨਾਲ ਮਰ ਜਾਣ ਦੀ ਖਬਰ ਆਈ। ਪਰਸੋਂ ਅਬੋਹਰ ਦੇ ਵਿੱਚ ਚਿੱਟੇ ਦੀ ਓਵਰਡੋਜ਼ ਦੇ ਨਾਲ ਦੋ ਮੁੰਡਿਆਂ ਦੇ ਮਰਨ ਦੀ ਖਬਰ ਆਈ ਹੈ। ਤਾਂ ਫਿਰ ਇਹ ਓਵਰਡੋਜ਼ ਇੰਨੀ ਆਸਾਨੀ ਨਾਲ ਗਲੀ ਮੁਹੱਲਿਆਂ, ਪਿੰਡਾਂ, ਸ਼ਹਿਰਾਂ ਤੱਕ ਪਹੁੰਚ ਕਿਵੇਂ ਰਹੀ ਹੈ? ਇਹ ਸਵਾਲ ਨੇ ਜਿਹੜੇ ਕੁਝ ਲੋਕ ਪੁੱਛ ਰਹੇ ਨੇ। ਅਗਲੀ ਵੱਡੀ ਖਬਰ ਤੁਹਾਨੂੰ ਲਾਜ਼ਮੀ ਹੈਰਾਨ ਕਰ ਦੇਵੇਗੀ। ਚਿੱਟਾ ਫੜਿਆ ਗਿਆ, ਨਸ਼ਾ ਫੜਿਆ ਗਿਆ ਤੇ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲੇ ਇੱਕ ਥਾਣੇਦਾਰ ਏਐਸਆਈ ਨੂੰ ਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਵਿਜੀਲੈਂਸ ਨੇ ਕੀਤਾ। ਇਹ ਜਿਹੜੀ ਖਬਰ ਹੈ, ਇਹ ਤਲਵੰਡੀ ਸਾਬੋ ਤੋਂ ਆ ਰਹੀ ਹੈ। ਉੱਥੇ ਕੀ ਹੋਇਆ? ਪੁਲਿਸ ਨੇ ਪਹਿਲਾਂ ਕੁਝ ਨਸ਼ੇ ਵਾਲੇ ਬੰਦੇ ਫੜੇ, ਜਿਨ੍ਹਾਂ ਤੇ ਪਹਿਲਾਂ ਵੀ ਪੁਲਿਸ ਕਹਿੰਦੀ ਕਿ ਨਸ਼ਿਆਂ ਦੇ ਜਿਹੜੇ ਕੇਸ ਸੀਗੇ, ਉਹਨਾਂ ਤੋਂ ਲਾਹਣ ਵੀ ਫੜੀ, ਉਹਨਾਂ ਤੋਂ ਨਸ਼ੇ ਹੋਰ ਵੀ ਫੜੇ ਤੇ ਬਾਅਦ ਦੇ ਵਿੱਚ ਇੱਕ ਥਾਣੇਦਾਰ ਤੇ ਦੋ ਪੁਲਿਸ ਮੁਲਾਜ਼ਮ ਉਹਨਾਂ ਨੂੰ ਕੇਸ ਦੇ ਵਿੱਚੋਂ ਕੱਢਣ ਦੀ ਮਦਦ ਕਰਨ ਲੱਗ ਪਏ ਤੇ ਇਹ ਮਦਦ ਕਰਦਿਆਂ ਕਰਦਿਆਂ ਫਿਰ ਵਿਜੀਲੈਂਸ ਨੇ ਉਹ ਫੜ ਲਏ। ਉਹਨਾਂ ਤਿੰਨਾਂ ਨੇ ਕੀਤਾ ਕੀ ਸੀ? ਮਦਦ ਕਿਵੇਂ ਕਰ ਰਹੇ ਸੀ? ਮਦਦ ਉਹ ਇਦਾਂ ਹੀ ਕਰ ਰਹੇ ਸੀ ਜਿਵੇਂ ਰਾਜੀਨਾਮਾ ਕਰਾਇਆ ਜਾਂਦਾ ਹੈ ਵੀ ਨਾਵਾਂ ਸਾਨੂੰ ਦਿਓ ਤੇ ਝਗੜੇ ਵਾਲੀਆਂ ਦੋਵੇਂ ਧਿਰਾਂ ਰਾਜੀ ਰਾਜੀ ਹੋ ਕੇ ਘਰੇ ਜਾਓ ਤੇ ਬਸ ਰਾਜੀਨਾਮਾ। ਇਸੇ ਤਰ੍ਹਾਂ ਉਹ ਮਦਦ ਕਰ ਰਹੇ ਸੀ। ਉਹਨਾਂ ਨੂੰ ਕਹਿੰਦੇ ਵੀ 45 50,000 ਰੁਪਈਆ ਦੇ ਦਿਓ ਤੇ ਅਸੀਂ ਤੁਹਾਨੂੰ ਇਹ ਜਿਹੜਾ ਕੇਸ ਹੈ, ਇਹਦੇ 'ਚ ਤੁਹਾਡੀ ਮਦਦ ਕਰ ਦਿਆਂਗੇ। ਗੱਲ ਫਿਰ 45 ਤੇ ਆ ਗਈ, ਫਿਰ ਵਿਜੀਲੈਂਸ ਕਹਿੰਦੀ ਗੱਲ 40 ਤੇ ਆ ਗਈ ਤੇ ਫਿਰ 20,000 ਰੁਪਈਆ ਜਦੋਂ ਉਹਨਾਂ ਨੇ ਰਿਸ਼ਵਤ ਵਜੋਂ ਲਿਆ, ਸ਼ਾਇਦ ਉਹ ਪਹਿਲੀ ਕਿਸ਼ਤ ਹੋਵੇਗੀ, ਤਾਂ ਵਿਜੀਲੈਂਸ ਨੇ ਛਾਪਾ ਮਾਰ ਕੇ ਤਾਂ ਉਹ ਇੱਕ ਜਿਹੜਾ ASI ਹੈ ਤਲਵੰਡੀ ਸਾਬੋ ਦੇ ਵਿੱਚ, ਉਹਨੂੰ ਤੇ ਦੋ ਹੋਰ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਸੇ ਨੂੰ ਤਾਂ ਕਹਿੰਦੇ ਨੇ ਵੀ ਕੁੱਤੀ ਚੋਰਾਂ ਨਾਲ ਰਲ ਗਈ, ਵਾੜ ਖੇਤ ਨੂੰ ਖਾਣ ਲੱਗ ਪਈ। ਇਹੋ ਜਿਹੀਆਂ ਗੱਲਾਂ ਤਾਂ ਪੁਖਤਾ ਹੁੰਦਾ ਕੰਮ। ਹੁਣ ਤੁਸੀਂ ਦੱਸੋ, ਪੁਲਿਸ ਦਾ ਕੰਮ ਕੀ ਹੈ? ਪੁਲਿਸ ਦਾ ਕੰਮ ਹੈ ਕਾਨੂੰਨ ਵਿਵਸਥਾ ਬਹਾਲ ਕਰਨਾ, ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ, ਨਸ਼ੇ ਪੱਤੇ, ਲੜਾਈ ਝਗੜੇ, ਭ੍ਰਿਸ਼ਟਾਚਾਰ, ਬੇਈਮਾਨੀ, ਠੱਗੀ, ਚੋਰੀ ਨੂੰ ਰੋਕਣਾ। ਪਰ ਤੁਸੀਂ ਵੇਖੋ, ਜਦੋਂ ਪੁਲਿਸ ਦੇ ਵੱਡੀ ਗਿਣਤੀ ਬੰਦਿਆਂ ਦੇ ਉੱਪਰ ਐਦਾਂ ਦੇ ਭ੍ਰਿਸ਼ਟਾਚਾਰ ਦੇ, ਰਿਸ਼ਵਤਖੋਰੀਆਂ ਦੇ, ਮਤਲਬ ਬੇਈਮਾਨੀਆਂ ਦੇ, ਮਤਲਬ ਚੋਰੀਆਂ ਠੱਗੀਆਂ, ਚੋਰੀਆਂ ਠੱਗੀਆਂ ਹੀ ਨੇ, ਇਹਦੇ ਦੋਸ਼ ਲੱਗਣ ਤਾਂ ਫਿਰ ਉਮੀਦ ਕਿਹਦੇ ਤੋਂ ਹੈ? ਪੁਲਿਸ ਦੇ ਵਿੱਚ ਜਿਹੜੇ ਇਮਾਨਦਾਰ ਅਫਸਰ ਤੇ ਬੰਦੇ ਨੇ ਨਾ, ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਹੈ ਇਹੋ ਜਿਹੇ ਘਟੀਆ ਬੰਦਿਆਂ ਤੋਂ, ਜਿਹੜੇ ਪੂਰੀ ਤਰ੍ਹਾਂ ਪੁਲਿਸ ਨੂੰ ਬਦਨਾਮ ਕਰ ਚੁੱਕੇ ਨੇ ਤੇ ਸਮਾਜ ਦੇ ਵਿੱਚ ਵੀ ਗੰਦ ਪੈ ਚੁੱਕਾ ਹੈ। ਕਿਉਂਕਿ ਉਹੋ ਜਿਹੇ ਜਿਹੜੇ ਬੰਦੇ ਨੇ ਪੁਲਿਸ 'ਚ, ਜਿਹੜੇ ਖਰੀਦੇ ਜਾਂਦੇ ਨੇ, ਜਿਹੜੇ ਜਿਹੜੇ ਹਰਾਮ ਦੀ ਕਮਾਈ ਲਈ ਵਿਕ ਜਾਂਦੇ ਨੇ, ਉਹਨਾਂ ਕਰਕੇ ਹੀ ਪੰਜਾਬ ਦੇ ਵਿੱਚ ਨਰਕ ਬਣਿਆ ਪਿਆ। ਜੇ ਪੁਲਿਸ ਆਪਣਾ ਕੰਮ ਬਿਨਾਂ ਰਿਸ਼ਵਤਖੋਰੀ ਤੋਂ, ਬਿਨਾਂ ਬੇਈਮਾਨੀ ਤੋਂ ਇਮਾਨਦਾਰੀ ਨਾਲ ਕਰਨ ਲੱਗ ਪਏ ਤੇ ਬੜਾ ਕੁਝ ਠੀਕ ਹੋ ਸਕਦਾ ਹੈ। ਹੁਣ ਇਹ ਜਿਹੜੇ ਤਿੰਨ ਪੁਲਿਸ ਵਾਲੇ ਫੜੇ ਨੇ, ਤੁਸੀਂ ਕੀ ਕਹੋਗੇ? ਪਿਛਲੇ ਕੁਝ ਮਹੀਨਿਆਂ 'ਚ ਕਿੰਨੇ ਪੁਲਿਸ ਵਾਲੇ ਫੜੇ ਨੇ? ਪਰ ਇੱਕ ਗੱਲ ਇੱਥੇ ਰੜਕਦੀ ਹੈ, ਫੜੇ 99% ਜਿਹੜੇ ਹੇਠਲੇ ਮੁਲਾਜ਼ਮ ਨੇ ਉਹੀ ਨੇ। ਕੀ ਉੱਪਰਲੇ ਜਿਹੜੇ ਪੁਲਿਸ ਅਫਸਰ ਨੇ, IAS ਅਫਸਰ, SSP rank ਦੇ, IG, DIG, ਹੋਰ ਰੈਂਕਾਂ ਦੇ ਬਥੇਰੇ ਅਫਸਰ ਨੇ, ਕੀ ਉਹ ਸਾਰੇ ਹੀ ਸਹੀ ਨੇ? ਕੀ ਚਿੱਟੇ ਦੇ ਜਾਂ ਹੋਰ ਜਿਹੜੇ ਰਿਸ਼ਵਤਖੋਰੀਆਂ ਦੇ ਗਲਤ ਕੰਮਾਂ ਦੇ ਵਿੱਚ ਉਹ ਅਫਸਰ ਗਲਤਾਨ ਨਹੀਂ ਗੇ? ਹੁਣ ਇਹ ਇੱਕ ਸੋਚਣ ਵਾਲਾ ਸਵਾਲ ਹੈ। ਹੁਣ ਤੁਸੀਂ ਵੇਖੋ, ਉਹਨਾਂ ਅਫਸਰਾਂ ਦੀ ਘਰੇਲੂ ਜ਼ਿੰਦਗੀ, ਉਹਨਾਂ ਦੇ ਬੱਚਿਆਂ ਦੇ ਖਰਚੇ, ਉਹਨਾਂ ਦੇ ਪਰਿਵਾਰ ਦੇ ਖਰਚੇ, ਉਹਨਾਂ ਦੇ ਰਹਿਣੀ ਬਹਿਣੀ, ਠਾਠ ਬਾਠ, ਉਹਨਾਂ ਅਫਸਰਾਂ ਦੁਆਰਾ ਖਰੀਦੀਆਂ ਜਾਂਦੀਆਂ ਜਾਇਦਾਦਾਂ, ਤੁਸੀਂ ਐ ਅਨੁਭਵ ਕਰੋਗੇ ਵੀ ਜਿਵੇਂ ਕੋਈ ਰਾਜਾ ਹੁੰਦਾ, ਉਹੋ ਜਿਹੀ ਜ਼ਿੰਦਗੀ ਅਫਸਰਾਂ ਦੇ ਪਰਿਵਾਰ ਜਿਉਂਦੇ ਪਏ ਨੇ। ਕੀ ਉਹ ਇੱਕ ਨੰਬਰ ਦੀ ਤਨਖਾਹ ਨਾਲ ਹੀ ਹੈ? ਮੈਂ ਨਹੀਂ ਕਹਿੰਦਾ ਕਿ ਸਾਰੇ ਬੇਈਮਾਨ ਨੇ, ਨਾ, ਬੇਈਮਾਨ ਜਿਹੜੇ ਨਹੀਂ ਉਹਨਾਂ ਨੂੰ ਤਾਂ ਸਗੋਂ ਵੱਧ ਗੁੱਸਾ ਚੜ੍ਹਦਾ ਵੀ ਅਸੀਂ ਤਾਂ ਤੰਗੀ 'ਚ ਕੱਟੀ ਜਾਂਦੇ ਆ, ਆਹ ਜਿਹੜੇ 2 ਨੰਬਰ ਦੀ ਹਰਾਮ ਦੀ ਖਾਂਦੇ ਨੇ ਯਾਰ ਰਾਜਿਆਂ ਵਾਂਗੂ ਜਿਉਂਦੇ ਪਏ ਨੇ। ਪਰ ਉਂਝ ਵੱਡੀ ਗਿਣਤੀ ਅਫਸਰ ਜਿਹੜੇ ਉਹ ਰਾਜਿਆਂ ਵਾਂਗ ਹੀ ਜਿਉਂਦੇ ਪਏ ਨੇ। ਇਹ ਤੁਸੀਂ ਦੇਖ ਲਿਓ ਜਿੱਥੇ ਮਰਜ਼ੀ। ਸੋ ਅਗਲੀ ਖਬਰ ਜਿਹੜੀ ਆ ਉਹ ਸੰਗਰੂਰ ਦੇ ਧੂਰੀ ਤੋਂ ਹੈ। ਧੂਰੀ ਦੇ ਵਿੱਚ ਕੀ ਹੋਇਆ? ਇੱਕ ਔਰਤ ਜਿਹੜੀ ਬੜੀ ਤੇਜ਼ ਤਰਾਰ ਸਮਝਦੀ ਸੀ ਆਪਦੇ ਆਪ ਨੂੰ, ਉਹ ਪੁਲਿਸ ਨੇ ਚਿੱਟੇ ਸਮੇਤ ਗ੍ਰਿਫਤਾਰ ਕੀਤੀ ਹੈ। ਔਰ ਪੁਲਿਸ ਦਾ ਦਾਅਵਾ ਹੈ ਕਿ ਪਹਿਲਾਂ ਇੱਕ ਹੋਰ ਔਰਤ ਨਿੰਮੋ ਗ੍ਰਿਫਤਾਰ ਕੀਤੀ ਸੀ, ਉਹ ਤੋਂ ਥੋੜ੍ਹਾ ਜਿਹਾ ਚਿੱਟਾ ਮਿਲਿਆ ਸੀ। ਫਿਰ ਪੁਲਿਸ ਕਹਿੰਦੀ ਉਹਦੇ ਤੋਂ ਪੁੱਛਗਿੱਛ ਜਦੋਂ ਕੀਤੀ ਸਖਤੀ ਨਾਲ, ਕਿੱਥੋਂ ਲੈਣੀ ਹੈ, ਕਿਵੇਂ ਹੈ, ਤਾਂ ਅਸੀਂ ਪਹੁੰਚੇ ਇਸ ਔਰਤ ਤੱਕ। ਹੁਣ ਕਹਿੰਦੇ ਇਹਦੇ ਤੋਂ ਕਾਫੀ ਮਾਤਰਾ 'ਚ ਸਾਨੂੰ ਚਿੱਟਾ ਮਿਲਿਆ ਤੇ ਪੁਲਿਸ ਕਹਿੰਦੀ ਵੀ ਹੁਣ ਇਹਦੇ ਤੋਂ ਪੁੱਛਗਿੱਛ ਕਰਕੇ ਅਸੀਂ ਅੱਗੇ ਪਹੁੰਚਾਂਗੇ ਜਿੱਥੋਂ ਇਹ ਲੈਂਦੀ ਕਰਦੀ ਸੀ। ਵਾਕਈ ਤਰੀਕਾ ਇਹ ਠੀਕ ਹੈ, ਪੁਲਿਸ ਤਾਂ ਚਾਹਵੇ ਤੇ ਅਖੀਰਲੀ ਜੜ ਤੱਕ ਵੀ ਪਹੁੰਚ ਸਕਦੀ ਹੈ, ਪਰ ਉੱਥੋਂ ਤੱਕ ਜਾਵੇ ਕਿਹੜਾ? ਕਿਉਂਕਿ ਇੱਕ ਸ਼ਾਇਰ ਦੀ ਕਵਿਤਾ ਮੈਂ ਪੜ੍ਹੀ ਸੀ, ਉਹਨੇ ਕਿਹਾ ਸੀ, ਕਹਿੰਦਾ ਵੀ ਜੇਕਰ ਨਸ਼ੇ ਦੀ ਜੜ ਤੱਕ ਜਾਇਆ ਜਾਵੇਗਾ ਤਾਂ ਬੜੇ ਸਫੈਦਪੋਸ਼ ਤੇ ਬੜੇ ਵੱਡੇ ਨਾਮੀ ਚਿਹਰੇ ਬੇਨਕਾਬ ਹੋ ਜਾਣਗੇ। ਇਸ ਕਰਕੇ ਜੜ ਤੱਕ ਜਾਣਾ, ਤਹਿ ਤੱਕ ਜਾਣਾ ਸੰਭਵ ਸ਼ਾਇਦ ਨਹੀਂ ਹੋ ਪਾਉਂਦਾ, ਕਿਉਂਕਿ ਫਿਰ ਆਕਾ ਜਿਹੜੇ ਨੇ ਉਹਨਾਂ ਦੀ ਪਹੁੰਚ ਵੀ ਬਹੁਤ ਹੁੰਦੀ ਹੈ। ਸੋ ਉਹ ਲੇਡੀ ਫੜੀ ਗਈ ਹੈ। ਇਹਦੇ ਨਾਲ ਹੀ ਇੱਕ ਲੇਡੀ ਪੁਲਿਸ ਇੰਸਪੈਕਟਰ ਕੁੜੀ ਆਤਮ ਹੱਤਿਆ ਕਰ ਗਈ ਹੈ ਫਾਹਾ ਲੈ ਕੇ, ਪੱਖੇ ਦੇ ਨਾਲ ਉਹਨੇ ਫਾਹਾ ਲਿਆ। ਔਰ ਇਹ ਖਬਰ ਜਿਹੜੀ ਆ ਰਹੀ ਆ ਦਿੱਲੀ ਤੋਂ, ਦਿੱਲੀ ਦੇ ਜਿਹੜੇ ਰੋਹਿਣੀ ਇਲਾਕੇ ਦੇ ਵਿੱਚ ਅਮਨ ਵਿਹਾਰ ਇਲਾਕਾ, ਉੱਥੇ ਥਾਣਾ, ਉਥੇ ਇਹ ਤੈਨਾਤ ਸੀਗੀ। 2021 ਦੇ ਵਿੱਚ ਇਹ ਪੁਲਿਸ ਇੰਸਪੈਕਟਰ ਭਰਤੀ ਹੋਈ ਸੀ। ਹੁਣ ਇੰਸਪੈਕਟਰ ਜਿਹੜਾ ਹੈ ਉਹ ਰੈਂਕ ਕੋਈ ਛੋਟਾ ਨਹੀਂਗਾ, ਵੱਡਾ ਰੈਂਕ ਹੈ, ਵਧੀਆ ਜੌਬ ਹੈ, ਟੌਰ ਟਪੱਕਾ ਹੈ ਤੇ ਅਜੇ ਬਿਲਕੁਲ ਸ਼ੁਰੂਆਤੀ ਸੀ। ਇਹਨੇ ਤਾਂ ਬਹੁਤ ਤਰੱਕੀ ਕਰਕੇ ਅੱਗੇ ਜਾਣਾ ਸੀ ਜਦੋਂ ਇਹਦੀਆਂ ਪ੍ਰਮੋਸ਼ਨਾਂ ਹੋਣੀਆਂ ਸੀ, ਪਰ ਉਹ ਖੁਦਕੁਸ਼ੀ ਕਰ ਗਈ ਪੱਖੇ ਨਾਲ ਫਾਹਾ ਲੈ ਕੇ। ਕਾਰਨ ਕੀ ਨੇ? ਪੁਲਿਸ ਕਹਿੰਦੀ ਅਸੀਂ ਜਾਂਚ ਕਰ ਰਹੇ ਹਾਂ ਕਿ ਉਹਨੂੰ ਕੁੜੀ ਨੂੰ ਖੁਦਕੁਸ਼ੀ ਲਈ ਮਜਬੂਰ ਕਿਹਨੇ ਕੀਤਾ।
ਪਰ ਬੜਾ ਦੁਖਦਾਇਕ ਗੱਲ ਹੈ, ਉਹਨੇ ਕਿਉਂ ਖੁਦਕੁਸ਼ੀ ਕੀਤੀ ਹੈ? ਕੀ ਕੋਈ ਵਿਭਾਗੀ ਜਾਂ ਅਫਸਰਾਂ ਦਾ ਉਹਦੇ ਤੇ ਕੋਈ ਕੰਮ ਦਾ ਜਾਂ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਬਦਸਲੂਕੀ ਸੀ, ਜਾਂ ਘਰੇਲੂ ਪਰਿਵਾਰਕ ਜਾਂ ਕੋਈ ਜਜ਼ਬਾਤੀ ਕਿਸਮ ਦਾ ਇਹੋ ਜਿਹਾ ਮਾਮਲਾ ਬਣ ਗਿਆ ਕਿ ਉਹਨੇ ਖੁਦਕੁਸ਼ੀ ਕਰ ਲਈ? ਇੱਥੇ ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ ਮਿੱਤਰੋ, ਖੁਦਕੁਸ਼ੀ ਤੇ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ। ਮੰਨ ਲਓ ਆਪਾਂ ਮਰ ਗਏ, ਉਸ ਤੋਂ ਬਾਅਦ ਆਪ ਮੋਏ ਤੇ ਜੱਗ ਪਰਲੋ। ਹਰ ਸਮੱਸਿਆ ਦਾ ਹੱਲ ਹੈ। ਤੁਸੀਂ ਸਾਡੇ ਗੁਰੂ ਸਾਹਿਬਾਨਾਂ ਵੱਲ ਵੇਖ ਲਓ। ਹੁਣ ਜਿੱਡਾ ਵੱਡਾ ਸੰਕਟ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਤੇ ਗੁਰੂ ਗੋਬਿੰਦ ਜੀ ਤੱਕ ਭੁਗਤਿਆ ਗਿਆ, ਹੱਸ ਕੇ ਸਹਾਰਿਆ ਤੇ ਜਰਿਆ ਗਿਆ। ਹੋਰ ਹਜ਼ਾਰਾਂ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਪੈਰੋਕਾਰ ਸਿੰਘ ਸੀ, ਉਹਨਾਂ ਨੇ ਵੀ ਉਹ ਜਰਿਆ। ਕਿ ਉਦੋਂ ਵੱਡਾ ਸੰਕਟ ਵੀ ਕਿਸੇ ਤੇ ਆਉਣਾ? ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਜੀ ਜਦੋਂ ਪਿਤਾ ਦੀ ਸੀਸ ਕੱਟ ਕੇ ਦਿੱਲੀ ਦੇ ਚਾਂਦਨੀ ਚੌਂਕ 'ਚ ਕੁਰਬਾਨੀ ਹੋਈ ਹੈ, ਤਾਂ ਕਿੰਨਾ ਵੱਡਾ ਦਰਦ ਹੋਇਆ ਉਹ ਛੋਟੇ ਜਿਹੇ ਪੁੱਤ ਨੂੰ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਠੰਡੇ ਬੁਰਜ 'ਚ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ, ਛੋਟੇ ਸਾਹਿਬਜ਼ਾਦੇ ਨੀਹਾਂ ਥੱਲੇ ਚਿਣ ਕੇ, ਇੰਨਾ ਜ਼ਿਆਦਾ ਕਹਿਰ ਮੁਗਲਾਂ ਨੇ ਵਰਤਾਇਆ, ਪਰ ਗੁਰੂ ਸਾਹਿਬ ਨਹੀਂ ਡੋਲੇ। ਉਹਨਾਂ ਦੇ ਨਾਲ ਜਿਹੜੇ ਬਾਕੀ ਸਿੰਘ ਸੀ, ਉਹਨਾਂ ਵੱਲ ਵੇਖ ਲਓ। ਯਾਰ, ਆਰੇ ਦੇ ਨਾਲ ਇੱਥੋਂ ਵਿਚਾਰਿਓ ਚੀਰਿਆ ਜਾਣਾ ਕੋਈ ਛੋਟੀ ਗੱਲ ਹੈ? ਇਹ ਤੋਂ ਵੱਡਾ ਸੰਕਟ ਕਿੱਥੇ ਆਉਣਾ? ਪਰ ਕੀ ਉਹਨਾਂ ਨੇ ਕਦੇ ਹੌਸਲਾ ਛੱਡਿਆ, ਹਾਰਿਆ, ਮਰਨ ਦੀਆਂ ਗੱਲਾਂ ਕੀਤੀਆਂ ਵੀ ਪਰਸੋਂ ਮੈਨੂੰ ਆਰੇ ਨਾਲ ਚੀਰਿਆ ਜਾਊ ਜਾਂ ਕੁਛ ਕੀਤਾ ਜਾਊ ਜਾਂ ਕੁਛ ਹੋਰ ਸਜ਼ਾ ਦਿੱਤੀ ਜਾਊ ਤੇ ਉਦੋਂ ਪਹਿਲਾਂ ਹੀ ਮੈਂ ਆਪਦੇ ਆਪ ਨੂੰ ਐ ਕਰ ਲਾਂ? ਨਾ, ਸਿਦਕ ਨਹੀਂ ਹਾਰਿਆ, ਮੁਸ਼ਕਲਾਂ ਨਾਲ ਮੱਥਾ ਲਾਇਆ ਤੇ ਆਖਰੀ ਸਾਹ ਤੱਕ ਜ਼ਿੰਦਗੀ ਨੂੰ ਜਿੰਦਾ ਦਿਲੀ ਦੇ ਨਾਲ ਜਿਉਇਆ। ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਗਦਰੀ ਬਾਬਿਆਂ ਨੂੰ ਦੇਖ ਲਓ, ਕਿਹੜਾ ਤਸੀਹਾ ਜਿਹੜਾ ਉਹਨਾਂ ਤੇ ਅਜ਼ਮਾਇਆ ਨਹੀਂ ਗਿਆ? ਬੜੀਆਂ ਤੰਗੀਆਂ ਕੱਟੀਆਂ, ਪਰ ਖੁਦਕੁਸ਼ੀ ਨਹੀਂ। ਹੁਣ ਜਦੋਂ ਪਾਕਿਸਤਾਨ ਚੋਂ ਸਾਡੇ ਪੁਰਖੇ ਉੱਜੜ ਕੇ ਆਏ ਨੇ, ਜਿਹੜੇ ਅੱਜ ਖੁਦਕੁਸ਼ੀ ਕਰ ਰਹੇ ਨਿੱਕੀਆਂ ਨਿੱਕੀਆਂ ਗੱਲਾਂ ਤੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ ਕਦੇ ਐਡਾ ਦਰਦ ਆਏਗਾ? ਤੁਹਾਡਾ ਸਾਰਾ ਭਰਿਆ ਭਰਾਇਆ ਘਰ, ਤੁਹਾਡੇ ਪਸ਼ੂ, ਤੁਹਾਡੇ ਦਾਣੇ, ਤੁਹਾਡੇ ਕੱਪੜੇ, ਸਾਰਾ ਕੁਝ ਤੁਹਾਡੇ ਤੋਂ ਇੱਕਦਮ ਹੀ ਖੋਹ ਲਿਆ ਜਾਵੇ ਤੇ ਤੁਹਾਨੂੰ ਉਸ ਜਗ੍ਹਾ ਤੋਂ ਵੀ ਕੱਢ ਦਿੱਤਾ ਜਾਵੇ ਤੇ ਤੁਸੀਂ ਫਿਰ ਵੀ ਖੁਦਕੁਸ਼ੀ ਨਾ ਕਰੋ, ਫਿਰ ਵੀ ਜਿਉਵੋ। ਹੁਣ ਸਾਡੇ ਦਾਦੇ ਪੜਦਾਦੇ ਉਧਰੋਂ ਨਿਕਲ ਕੇ ਆਏ ਲਾਹੌਰ ਤੋਂ, ਨੰਗ ਹੋ ਗਏ। ਉਧਰ ਚੰਗੀਆਂ ਜ਼ਮੀਨਾਂ ਜਾਇਦਾਦਾਂ ਸੀ, ਵਧੀਆ ਰੋਟੀ ਖਾਂਦੇ ਸੀ, ਇੱਧਰ ਆ ਕੇ ਨੰਗ ਹੋ ਗਏ। ਖੁਦਕੁਸ਼ੀ ਨਹੀਂ ਕੀਤੀ, ਜ਼ੀਰੋ ਤੋਂ ਜ਼ਿੰਦਗੀ ਸ਼ੁਰੂ ਕੀਤੀ ਤੇ ਫਿਰ ਚੰਗੀ ਜ਼ਿੰਦਗੀ ਸਟੈਂਡ ਕੀਤੀ। ਇਹਨੂੰ ਕਹਿੰਦੇ ਆ ਜਿਉਣਾ, ਇਹਨੂੰ ਕਹਿੰਦੇ ਆ ਲਾਈਫ ਸਟਰਗਲ, ਇਹਨੂੰ ਕਹਿੰਦੇ ਆ ਜ਼ਿੰਦਗੀ ਨੂੰ ਖਿੜੇ ਮੱਥੇ ਕਬੂਲਣਾ। ਤੇ ਜਿਨ੍ਹਾਂ ਨੂੰ ਇਹ ਨਹੀਂ ਆਉਂਦਾ, ਉਹ ਤਾਂ ਮਿੱਤਰੋ ਗੱਲ-ਗੱਲ ਤੇ ਖਿਝੇ ਚਿੜੇ ਰਹਿੰਦੇ ਨੇ। ਉਹਨਾਂ ਵਾਸਤੇ ਤਾਂ ਰੋਜ਼ ਹੀ ਜ਼ਿੰਦਗੀ ਬੋਝ ਹੁੰਦੀ ਹੈ।
ਸਮੱਸਿਆਵਾਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ ਨੇ। ਤੁਸੀਂ ਉਹ ਸਮੱਸਿਆਵਾਂ ਨੂੰ ਆਪਣੇ ਦਿਮਾਗ ਤੇ ਲੈ ਕੇ ਆਤਮ ਹੱਤਿਆ ਕਰ ਲੈਣੀ ਹੈ ਜਾਂ ਉਹਨਾਂ ਸਮੱਸਿਆਵਾਂ ਨੂੰ ਚੁਣੌਤੀ ਮੰਨ ਕੇ ਉਹਨਾਂ ਦੇ ਨਾਲ ਦੋ ਚਾਰ ਕਰਨਾ ਹੈ, ਉਹਨਾਂ ਦੇ ਨਾਲ ਦੋ ਦੋ ਹੱਥ ਕਰਨੇ ਨੇ, ਇਹ ਅਗਾਂਹ ਤੁਹਾਡੀ ਆਪਣੀ ਸਾਈਕੀ ਤੇ ਆ। ਹੁਣ ਸਾਈਕੀ ਸਾਡੇ ਵੱਸ ਨਹੀਂ। ਜਿੱਦਾਂ ਦੀਆਂ ਨਿੱਕੇ ਹੁੰਦੇ ਤੋਂ ਸਾਨੂੰ ਘਰੇਲੂ ਮਾਹੌਲ 'ਚ ਚੁਣੌਤੀਆਂ ਦਿੱਤੀਆਂ ਗਈਆਂ ਹੋਣ, ਔਖੇ ਹਾਲਾਤਾਂ 'ਚੋਂ ਟਪਾਇਆ ਗਿਆ ਹੋਵੇ, ਸਾਨੂੰ ਜਿਹੋ ਜਿਹਾ ਮਾਹੌਲ ਮਿਲਿਆ ਉਹੋ ਜਿਹਾ ਸਾਡਾ ਦਿਮਾਗੀ ਤਿਆਰੀ ਹੋ ਜਾਂਦੀ ਹੈ ਤੇ ਸਰੀਰਕ ਤਿਆਰੀ ਵੀ ਹੋ ਜਾਂਦੀ ਹੈ। ਸੋ ਆਪਣੇ ਬੱਚਿਆਂ ਨੂੰ ਚੁਣੌਤੀਆਂ 'ਚ ਪਾਈਏ, ਔਖੇ ਹਾਲਾਤਾਂ 'ਚੋਂ ਕੱਢੀਏ, ਡਾਂਟੀਏ ਵੀ, ਥੋੜਾ ਕੰਮ 'ਚ ਵੀ ਲਾਈਏ ਤਾਂ ਕਿ ਉਹ ਪੋਲੇ ਪੋਲੇ ਜਿਹੇ ਨਾ ਰਹਿ ਜਾਣ। ਨਹੀਂ ਤਾਂ ਫਿਰ ਜ਼ਿੰਦਗੀ 'ਚ ਜਦੋਂ ਕੋਈ ਇੱਕ ਅੱਧੀ ਮੁਸ਼ਕਲ ਵੀ ਆਉਂਦੀ ਹੈ ਤਾਂ ਖੁਦਕੁਸ਼ੀ ਦਾ ਰਾਹ ਸੌਖਾ ਲੱਗਣ ਲੱਗਦਾ ਹੈ। ਤੁਸੀਂ ਸਾਰੇ ਮੇਰੇ ਨਾਲੋਂ ਵੀ ਸਿਆਣੇ ਹੋ। ਆਪਣਾ ਕਮੈਂਟ ਲਿਖਿਓ, ਬਹੁਤ ਮਿਹਰਬਾਨੀ, ਸ਼ੁਕਰੀਆ। ਅੱਜ ਇਸ ਵਕਤ ਤੱਕ ਦੀਆਂ ਚਾਰ ਖਬਰਾਂ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਸੋਚਣ ਵਿਚਾਰਨ ਲਈ ਮਜਬੂਰ ਵੀ ਹੋਵੋਗੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਕੱਠਾ ਹੀ 6 ਕਿਲੋ ਹੈਰੋਇਨ, ਚਿੱਟਾ ਨਸ਼ਾ ਫੜਿਆ ਹੈ।